ਹੁਣ ਜਦੋਂ ਸੁਖਬੀਰ ਬਾਦਲ ਤੇ ਬਿਕਰਮ ਮਜੀਠੀਆ ਦੀ ਆਪਸ ਦੇ ਵਿੱਚ ਖੜਕੀ ਹੈ, ਤਾਂ ਨਵੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ ਤੇ ਵੱਡੇ ਸਵਾਲ ਖੜੇ ਹੋ ਰਹੇ ਨੇ। ਪੰਜਾਬ ਦੇ ਲੋਕ ਹੁਣ ਇਹ ਜਾਣਨਾ ਚਾਹੁੰਦੇ ਨੇ ਕਿ ਕੀ ਹੁਣ ਬਿਕਰਮ ਮਜੀਠੀਆ ਨੂੰ ਅਕਾਲੀ ਦਲ ਚੋਂ ਬਾਹਰ ਕੱਢਿਆ ਜਾ ਰਿਹਾ ਹੈ ਤੇ ਕੀ ਹੁਣ ਬਿਕਰਮ ਮਜੀਠੀਆ ਬੀਜੇਪੀ ਦੇ ਵਿੱਚ ਜਾਣਗੇ? ਕੀ ਬਿਕਰਮ ਮਜੀਠੀਆ ਦੀਆਂ ਬੀਜੇਪੀ ਦੇ ਨਾਲ ਨੇੜਤਾਵਾਂ ਵੱਧ ਰਹੀਆਂ ਨੇ? ਕੀ ਹੁਣ ਬਿਕਰਮਜੀਤ ਮਜੀਠੀਆ ਨਵਾਂ ਅਕਾਲੀ ਦਲ ਬਣਾਉਣਗੇ, ਜਿਹੜਾ ਕਿ ਬੀਜੇਪੀ ਨਾਲ ਗੱਠਜੋੜ ਕਰਕੇ ਚੱਲੇਗਾ? ਤੇ ਨਾਲ ਹੀ ਸਵਾਲ ਇਹ ਵੀ ਹੈ ਕਿ ਕੀ ਇਹ ਸੁਖਬੀਰ ਬਾਦਲ ਤੇ ਬਿਕਰਮ ਮਜੀਠੀਆ ਦੀ ਬਣਾਈ ਹੋਈ ਸਕੀਮ ਮੁਤਾਬਕ ਤਾਂ ਨਹੀਂ ਖੇਡਿਆ ਜਾ ਰਿਹਾ? ਰਲ ਮਿਲ ਕੇ ਤਾਂ ਨਹੀਂ ਸਭ ਕੁਝ ਕਰ ਰਹੇ? ਇਹਨਾਂ ਸਵਾਲਾਂ ਤੇ ਆਪਾਂ ਗੱਲ ਕਰਦੇ ਹਾਂ। ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਜਦੋਂ ਸ਼੍ਰੋਮਣੀ ਕਮੇਟੀ ਦੀ ਅੰਤਰਮ ਕਮੇਟੀ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਅਹੁਦੇ ਤੋਂ ਹਟਾਇਆ, ਉਹਨਾਂ ਦੀ ਥਾਂ ਤੇ ਕੁਲਦੀਪ ਸਿੰਘ ਗੜਗੱਜ ਨੂੰ ਲਾਇਆ, ਤਾਂ ਜਦੋਂ ਫਿਰ ਜਿਹੜੇ ਕੇਸਗੜ੍ਹ ਸਾਹਿਬ ਦੇ ਜਥੇਦਾਰ ਸੁਲਤਾਨ ਸਿੰਘ ਨੂੰ ਵੀ ਅਹੁਦੇ ਤੋਂ ਲਾਹਿਆ, ਤਾਂ ਇੱਕ ਵੱਡਾ ਜਦ ਰੌਲਾ ਪਿਆ, ਜਦੋਂ ਇਹ ਸਵਾਲ ਉੱਠੇ ਕਿ ਜਿਹੜੀ 2 ਦਸੰਬਰ ਨੂੰ ਬਾਦਲਾਂ ਨੂੰ ਤੇ ਅਕਾਲੀ ਦਲ ਦੇ ਲੀਡਰਾਂ ਨੂੰ ਅਕਾਲ ਤਖਤ ਸਾਹਿਬ ਵੱਲੋਂ ਸਜ਼ਾ ਲਾਈ ਗਈ ਸੀ, ਇਹ ਉਹਦਾ ਬਦਲਾ ਲਿਆ ਜਾ ਰਿਹਾ ਹੈ। ਜਦੋਂ ਇਹ ਸਵਾਲ ਉੱਠੇ ਕਿ ਇਹ ਤਾਂ ਬਹੁਤ ਗਲਤ ਗੱਲ ਕੀਤੀ ਜਾ ਰਹੀ ਹੈ, ਤਾਂ ਇਹਦੇ ਵਿੱਚ ਫਿਰ ਜਿਵੇਂ ਹੋਰ ਬੜੇ ਬੋਲੇ, ਉਵੇਂ ਬਿਕਰਮ ਮਜੀਠੀਆ ਦਾ ਬਿਆਨ ਵੀ ਆਇਆ। ਉਹਨੇ ਕਿਹਾ ਵੀ ਮੈਨੂੰ ਵੀ ਇਹ ਗਲਤ ਲੱਗਿਆ ਤੇ ਮੇਰੇ ਮਨ ਨੂੰ ਵੀ ਦੁੱਖ ਲੱਗਿਆ, ਇਸ ਤਰ੍ਹਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਨਹੀਂ ਸੀ ਹਟਾਇਆ ਜਾਣਾ ਚਾਹੀਦਾ। ਹੁਣ ਜਦੋਂ ਇਹ ਬਿਆਨ ਮਜੀਠੀਆ ਦਾ ਆਇਆ, ਤਾਂ ਉਸ ਤੋਂ ਬਾਅਦ ਫਿਰ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਸੀ ਜਿਹੜੇ ਬਲਵਿੰਦਰ ਸਿੰਘ ਭੂੰਦੜ, ਉਹਨਾਂ ਵੱਲੋਂ ਇੱਕ ਬਿਆਨ ਆਇਆ, ਬੜਾ ਸਖਤ, ਬੜਾ ਕੌੜਾ ਕਸੇਲਾ, ਬੜਾ ਗੁੱਸੇ ਨਾਲ ਭਰਿਆ, ਬੜਾ ਤਲਖੀ ਨਾਲ ਭਰਿਆ। ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਬਿਕਰਮ ਮਜੀਠੀਆ ਨੇ ਸੁਖਬੀਰ ਬਾਦਲ ਦੀ ਪਿੱਠ 'ਚ ਛੁਰਾ ਮਾਰਿਆ। ਉਹਨਾਂ ਨੇ ਕਿਹਾ ਕਿ ਮਜੀਠੀਆ ਨੇ ਬਿਲਕੁਲ ਗਲਤ ਕੀਤਾ। ਸੁਖਬੀਰ ਬਾਦਲ ਦੇ ਪਰਿਵਾਰ ਦੇ ਮਜੀਠੀਆ ਤੇ ਅਹਿਸਾਨ ਹੀ ਬੜੇ ਸੀ। ਮਜੀਠੀਆ ਦੇ ਲਈ ਸੁਖਬੀਰ ਬਾਦਲ ਹੋਰਾਂ ਨੇ ਬੜਾ ਕੁਝ ਕੀਤਾ ਹੋਇਆ ਸੀ, ਇਸ ਕਰਕੇ ਉਹਨੂੰ ਇਹ ਬਿਆਨ ਨਹੀਂ ਸੀ ਦੇਣਾ ਚਾਹੀਦਾ। ਉਸ ਤੋਂ ਬਾਅਦ ਜਦੋਂ ਇਹ ਬਿਆਨ ਲਿਖਤੀ ਤੌਰ ਤੇ ਆਇਆ, ਕੁਝ ਟਾਈਮ ਬਾਅਦ ਇੱਕ ਵਾਰ ਬਲਵਿੰਦਰ ਸਿੰਘ ਭੂੰਦੜ ਦਾ ਫਿਰ ਬਿਆਨ ਮੀਡੀਆ 'ਚ ਘੁੰਮਿਆ ਵੀ ਵੇਖੋ, ਮੈਂ ਇੰਨੇ ਸਖਤ ਸ਼ਬਦ ਨਹੀਂ ਵਰਤਦਾ ਔਰ ਇਹ ਬਿਆਨ ਮੇਰਾ ਨਹੀਂ ਹੈ। ਪਰ ਉਸ ਤੋਂ ਬਾਅਦ ਫਿਰ ਜਦੋਂ ਬਲਵਿੰਦਰ ਸਿੰਘ ਭੂੰਦੜ ਨੂੰ ਮੀਡੀਆ ਨੇ ਪੁੱਛਿਆ ਵੀ ਭੂੰਦੜ ਸਾਹਿਬ, ਪਹਿਲਾਂ ਤੁਸੀਂ ਆਹ ਬਿਆਨ ਲਿਖ ਕੇ ਜਾਰੀ ਕੀਤਾ, ਫਿਰ ਤੁਸੀਂ ਕਿਹਾ ਵੀ ਮੇਰਾ ਐਡੇ ਸਖਤ ਸ਼ਬਦ ਹੋ ਨਹੀਂ ਸਕਦੇ ਜਿਹੜਾ ਪਿੱਠ 'ਚ ਛੁਰਾ ਮਾਰਨ ਵਾਲੇ, ਵੀ ਫਿਰ ਇਹ ਬਿਆਨ ਕਿਹਨੇ ਦਿੱਤਾ? ਚਰਚਾ ਇਹ ਚੱਲ ਪਈ ਮੀਡੀਆ 'ਚ, ਲੋਕਾਂ 'ਚ, ਬਈ ਬਲਵਿੰਦਰ ਭੂੰਦੜ ਦੇ ਨਾਂ ਤੇ ਬਾਦਲਾਂ ਨੇ ਇਹ ਬਿਆਨ ਦਿੱਤਾ, ਨਾਂ ਭੂੰਦੜ ਦਾ ਵਰਤਿਆ ਗਿਆ।
ਪਰ ਫਿਰ ਭੂੰਦੜ ਸਾਹਿਬ ਇੱਕਦਮ ਆਪਣੇ ਬਿਆਨ ਤੋਂ ਫਿਰ ਬਦਲੇ। ਉਹ ਕਹਿੰਦੇ, ਵੇਖੋ, ਬਿਆਨ ਇਹ ਮੇਰਾ ਹੀ ਹੈ, ਪਰ ਇਹ ਬੈਂਸ ਸਾਹਿਬ ਨੇ ਲਿਖ ਕੇ ਜਾਰੀ ਕੀਤਾ ਹੈ, ਉਹਨਾਂ ਨੇ ਮੇਰੇ ਨਾਲ ਗੱਲ ਕੀਤੀ ਸੀ, ਮੈਂ ਸਹਿਮਤੀ ਦਿੱਤੀ ਸੀ ਤੇ ਤਾਂ ਕਰਕੇ ਹੀ ਬਿਆਨ ਦਿੱਤਾ ਗਿਆ। ਜਦੋਂ ਪੱਤਰਕਾਰ ਨੇ ਪੁੱਛਿਆ ਵੀ ਫਿਰ ਤੁਸੀਂ ਐਂ ਕਿਉਂ ਕਹਿ ਰਹੇ ਹੋ ਵੀ ਇੰਨਾ ਸਖਤ ਬਿਆਨ ਤਾਂ ਮੇਰਾ ਹੋ ਨਹੀਂ ਸਕਦਾ, ਉਹ ਕਹਿੰਦੇ, ਹਾਂ, ਮੈਨੂੰ ਲੱਗਦਾ ਸੀ ਕਿ ਮੈਂ ਇੰਨਾ ਸਖਤ ਬਿਆਨ ਨਹੀਂ ਦੇ ਸਕਦਾ, ਪਰ ਫਿਰ ਮੈਂ ਕਿਵੇਂ ਦੇ ਗਿਆ? ਹੁਣ ਕਿੱਡੀ ਹਾਸੋਹੀਣੀ ਗੱਲ ਹੈ ਵੀ ਬੰਦੇ ਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਇਹ ਬਿਆਨ ਮੇਰਾ ਕਿ ਮੇਰਾ ਨਹੀਂ ਹੈ। ਮੈਂ ਇੰਨਾ ਬਿਆਨ ਦੇ ਨਹੀਂ ਸਕਦਾ ਸਖਤ, ਫਿਰ ਇਹ ਹੈ ਮੇਰਾ, ਫਿਰ ਮੈਂ ਤਾਂ ਐਵੇਂ ਦਾ ਦੇ ਨਹੀਂ। ਮਤਲਬ ਇਹ ਕੀ ਹੈ? ਇੱਥੇ ਸਾਰਾ ਗੋਲਮਾਲ ਹੈ ਜੀ, ਗੋਲਮਾਲ ਹੈ। ਸੋ ਹੁਣ ਅਗਲਾ ਸਵਾਲ ਜਿਹੜਾ ਹੈ, ਕੀ ਹੁਣ ਬਿਕਰਮ ਮਜੀਠੀਆ ਅਕਾਲੀ ਦਲ 'ਚ ਰਹਿਣਗੇ ਜਾਂ ਅਕਾਲੀ ਦਲ 'ਚੋਂ ਕੱਢੇ ਜਾਣਗੇ? ਕੀ ਉਹ ਬੀਜੇਪੀ 'ਚ ਜਾਣਗੇ? ਵੇਖੋ, ਜਿਹੜੇ ਇਹ ਤਿੰਨ ਸਵਾਲ ਨੇ, ਉਹ ਸਵਾਲਾਂ ਦਾ ਜਵਾਬ ਪਹਿਲਾਂ ਮੈਂ ਇਹ ਦੇ ਦਿਆਂ ਕਿ ਬਿਕਰਮਜੀਤ ਮਜੀਠੀਆ ਬੀਜੇਪੀ ਨਾਲ ਜੁੜ ਸਕਦੇ ਨੇ, ਬੀਜੇਪੀ 'ਚ ਜਾ ਸਕਦੇ ਨੇ? ਜਵਾਬ ਇਹਦਾ ਯੈਸ, ਹਾਂ, ਜਾ ਹੀ ਸਕਦੇ ਨੇ। ਜਾਣਾ ਕੀ ਔਖਾ? ਜਿਹੜੇ ਰਾਜਨੇਤਾ ਨੇ ਉਹ ਆਪਣੀ ਸਿਆਸਤ ਜਮਾਉਣ ਲਈ, ਸਿਆਸਤ ਚਮਕਾਉਣ ਲਈ ਕਿਤੇ ਵੱਡੇ ਵੱਡੇ ਕਦਮ ਚੁੱਕ ਜਾਂਦੇ ਨੇ, ਤਾਂ ਮਜੀਠੀਆ ਸਾਹਿਬ ਵੀ ਜੇ ਉਹ ਜਾਣਾ ਚਾਹਣ, ਜੇ ਉਹਨਾਂ ਨੂੰ ਲੱਗੇ ਕਿ ਮੈਨੂੰ ਇਧਰੋਂ ਵੱਧ ਫਾਇਦਾ ਹੋ ਸਕਦਾ ਹੈ, ਤਾਂ ਜਾ ਹੀ ਸਕਦੇ ਨੇ। ਅੱਗੇ ਪਹਿਲਾਂ ਵੀ ਅਕਾਲੀ ਦਲ ਬੀਜੇਪੀ ਨਾਲ ਰਲ ਕੇ ਕੰਮ ਕਰਦਾ ਹੀ ਰਿਹਾ, ਮਜੀਠੀਆ ਸਾਹਿਬ ਉਦੋਂ ਵਿੱਚ ਹੀ ਹੁੰਦੇ ਸੀ, ਤਾਂ ਹੁਣ ਵੀ ਉਹ ਜਾ ਸਕਦੇ ਨੇ। ਇਹ ਆਉਣ ਵਾਲਾ ਟਾਈਮ ਦੱਸੇਗਾ ਜਾਂਦੇ ਆ ਕਿ ਨਹੀਂ। ਪਰ ਜੇ ਆਪਾਂ ਇਹ ਕਹੀਏ ਵੀ ਉਹ ਤਾਂ ਜਾ ਹੀ ਨਹੀਂ ਸਕਦੇ, ਤਾਂ ਇਹ ਗੱਲ ਮੇਰੇ ਖਿਆਲ ਨਾਲ ਗਲਤ ਹੋਊਗੀ। ਹੁਣ ਅਗਲੀ ਜਿਹੜੀ ਗੱਲ ਹੈ ਕਿ ਕੀ ਬਿਕਰਮਜੀਤ ਮਜੀਠੀਆ ਤੇ ਸੁਖਬੀਰ ਬਾਦਲ ਦੀ ਇਹ ਰਲ ਕੇ ਖੇਡੀ ਖੇਡ ਹੈ? ਰਲ ਮਿਲ ਕੇ ਇੱਕ ਵਿਚਾਰ ਆ ਰਿਹਾ, ਕੁਝ ਲੋਕ ਕਹਿ ਰਹੇ ਨੇ ਕਿ ਰਲ ਮਿਲ ਕੇ ਖੇਡ ਰਹੇ ਨੇ, ਕਿਉਂਕਿ ਅਕਾਲੀ ਦਲ 'ਚ ਜਿਵੇਂ ਦਾ ਖਲਾਰਾ ਪਿਆ ਤਾਂ ਸੁਖਬੀਰ ਤੇ ਮਜੀਠੀਆ ਨੇ, ਕੁਝ ਲੋਕ ਕਹਿੰਦੇ ਨੇ, ਇਦਾਂ ਦੀ ਸਕੀਮ ਬਣਾਈ ਹੈ ਵੀ ਜੇ ਸੁਖਬੀਰ ਨੂੰ ਪਾਸੇ ਵੀ ਕਰਨਾ ਪੈ ਜਾਏ ਤਾਂ ਮਜੀਠੀਆ ਨੂੰ ਮੂਹਰੇ ਲਾਇਆ ਜਾ ਸਕੇ ਤੇ ਅਕਾਲੀ ਦਲ ਘਰ ਦਾ ਘਰ 'ਚ ਹੀ ਰਹਿ ਜੇ। ਇਹ ਹੋ ਸਕਦਾ ਹੈ? ਬਿਲਕੁਲ ਹੋ ਸਕਦਾ ਜਨਾਬ। ਐਵੇਂ ਹੀ ਚੱਲਦੀਆਂ ਸਿਆਸਤਾਂ। ਸਿਆਸੀ ਤਿਕੜਮਬਾਜ਼ੀਆਂ ਤੇ ਸਿਆਸੀ ਦਾਅ ਪੇਚ ਹੋਰ ਹੁੰਦੇ ਕੀ ਨੇ, ਤੁਸੀਂ ਦੱਸ ਦਿਓ। ਐਵੇਂ ਹੋ ਸਕਦਾ ਹੈ। ਰਾਜਾ ਵੜਿੰਗ ਨੇ ਜਿਹੜੇ ਕਾਂਗਰਸ ਦੇ ਪ੍ਰਧਾਨ, ਉਹਨਾਂ ਨੇ ਸਿੱਧੀ ਗੱਲ ਆਖੀ ਹੈ। ਉਹ ਕਹਿੰਦੇ ਰਲ ਮਿਲ ਕੇ ਖੇਡ ਰਹੇ ਨੇ, ਕਹਿੰਦੇ ਇਹਨਾਂ 'ਚ ਕੋਈ ਫਰਕ ਨਹੀਂਗਾ, ਸਕੀਮ ਬਣਾ ਕੇ ਸਭ ਕੁਝ ਕੀਤਾ ਗਿਆ। ਹੁਣ ਐਵੇਂ ਹੋ ਹੀ ਸਕਦਾ।
ਹੁਣ ਤੁਸੀਂ ਕਹੋਗੇ ਕਿ ਮੈਂ ਸਪਸ਼ਟ ਗੱਲ ਕਿਉਂ ਨਹੀਂ ਕਿਹਾ? ਵੇਖੋ, ਸਪਸ਼ਟ ਗੱਲ ਤਾਂ ਵੱਧ ਤਾਂ ਕਿਆਸ ਰਾਈਆਂ ਹੀ ਹੁੰਦੀਆਂ ਨੇ ਇਹੋ ਜਿਹੇ ਮਾਮਲਿਆਂ 'ਚ। ਜਦੋਂ ਉਹ ਸਪਸ਼ਟ ਰੂਪ 'ਚ ਕੁਝ ਸਾਹਮਣੇ ਨਹੀਂ ਆਉਂਦੇ ਕਰਕੇ ਉਦੋਂ ਤੱਕ ਮੰਨ ਲਓ, ਪਹਿਲਾਂ ਮੈਂ ਪਿਛਲੇ ਦਿਨਾਂ ਤੋਂ ਕਹਿ ਰਿਹਾ ਸੀ ਕਿ ਇੰਜ ਹੋ ਸਕਦਾ ਹੈ ਕਿ ਮਜੀਠੀਆ ਸੁਖਬੀਰ ਦੇ ਉਲਟ ਬੋਲਣ ਲੱਗ ਪਏ ਨੇ, ਪਰ ਆਪਾਂ ਇਹ ਕਹਿੰਦੇ ਸੀ ਹੋ ਸਕਦਾ ਹੈ, ਮਜੀਠੀਆ ਨੇ ਉਵੇਂ ਕਰਤਾ, ਆਪਾਂ ਕਹਿਣ ਲੱਗ ਪਏ ਲੋ ਕਰਤਾ। ਪਹਿਲਾਂ ਤਾਂ ਅੰਦਾਜ਼ੇ ਹੀ ਹੁੰਦੇ ਨੇ ਨਾ ਕਿ ਅੰਦਾਜ਼ੇ ਕਿੱਧਰ ਨੂੰ ਵੱਧ ਜਿਹੜੇ ਗਰੋ ਕਰ ਰਹੇ ਨੇ। ਤਾਂ ਹੁਣ ਮਜੀਠੀਆ ਸਾਹਿਬ ਤੇ ਸੁਖਬੀਰ ਦੀ ਇਹ ਰਲੀ ਮਿਲੀ ਵੀ ਹੋ ਸਕਦੀ ਹੈ। ਇਹ ਹੁਣ ਤੁਸੀਂ ਆਪੇ ਇਹਦਾ ਹਿਸਾਬ ਕਿਤਾਬ ਲਾਓ, ਗੋਟੀਆਂ ਕਿੱਧਰ ਨੂੰ ਕਿਵੇਂ ਬੈਠਦੀਆਂ ਨੇ। ਹੁਣ ਅਗਲਾ ਕੀ ਹੋਊਗਾ? ਮੀਡੀਆ ਦੇ ਵਿੱਚ ਇੱਕ ਚਰਚਾ ਹੈ ਕਿ ਇਹ ਹੋ ਸਕਦਾ ਹੈ ਕਿ ਬਿਕਰਮ ਮਜੀਠੀਆ ਆਪਣਾ ਨਵਾਂ ਅਕਾਲੀ ਦਲ ਬਣਾ ਲੈਣ ਤੇ ਉਸ ਅਕਾਲੀ ਦਲ ਦੇ ਨਾਲ ਫਿਰ ਜਿੰਨੇ ਬਾਗੀ ਨੇ, ਜਿੰਨੇ ਸਾਰੇ ਨੇ, ਉਹਨਾਂ ਨੂੰ ਜੋੜ ਲੈਣ। ਔਰ ਕਿਉਂਕਿ ਜਿਹੜੇ ਸੁਖਬੀਰ ਬਾਦਲ ਤੋਂ ਔਖੇ ਨੇ, ਤਾਂ ਜਦੋਂ ਮਜੀਠੀਆ ਨੇ ਹੁਣ ਇਹ ਬਿਆਨ ਦੇ ਦਿੱਤਾ ਹੈ ਤਾਂ ਉਹ ਸਾਰੇ ਮਜੀਠੀਆ ਦੇ ਬਿਆਨ ਦੀ ਤਾਰੀਫ ਕਰ ਰਹੇ ਨੇ, ਮਤਲਬ ਮਜੀਠੀਆ ਦੇ ਆਲੇ ਦੁਆਲੇ ਇਕੱਠੇ ਹੋ ਸਕਦੇ ਨੇ। ਤਾਂ ਇਹ ਵੀ ਹੋ ਸਕਦਾ ਹੈ ਕਿ ਸੁਖਬੀਰ ਬਾਦਲ ਤੋਂ ਵੱਖਰਾ ਅਕਾਲੀ ਦਲ ਬਣਾ ਕੇ ਤੇ ਫਿਰ ਉਹਦਾ ਗੱਠਜੋੜ ਬੀਜੇਪੀ ਨਾਲ ਕੀਤਾ ਜਾਵੇ ਤੇ ਫਿਰ ਇਸ ਤਰੀਕੇ ਨਾਲ ਚੱਲਿਆ ਜਾਵੇ। ਵੇਖੋ, ਇਹ ਜਿਹੜੀ ਸਿਆਸਤ ਹੈ ਬੜੀ ਕੁੱਤੀ ਚੀਜ਼ ਆ। ਸਿਆਸਤ ਲੋਕ ਪੱਖੀ ਵੀ ਹੁੰਦੀ ਆ ਔਰ ਸਿਆਸਤ ਜਿਹੜੀ ਆ ਉਹ ਕੁਰਸੀਆਂ ਲਈ ਵੀ ਹੁੰਦੀ ਆ, ਤੇ ਜਿਹੜੀ ਇਹ ਨੇਤਾਗਿਰੀ ਵਾਲੀ ਕੁਰਸੀਆਂ ਵਾਲੀ ਸਿਆਸਤ ਆ, ਇਹ ਬੜੀ ਭੈੜੀ ਆ। ਇਹ ਕੁਝ ਵੀ ਕਰਾ ਦਿੰਦੀ ਆ। ਇਹਦੇ 'ਚ ਕੋਈ ਰੂਲ, ਕੋਈ ਅਸੂਲ, ਕੋਈ ਸਟੈਂਡ ਨਹੀਂ ਬਹੁਤੇ ਹੁੰਦੇ। ਇਹਦੇ 'ਚ ਤਾਂ ਦਿਨੇ ਬਿਆਨ ਦੇ ਕੇ ਸ਼ਾਮ ਨੂੰ ਅਗਲੇ ਬਦਲ ਜਾਂਦੇ ਨੇ। ਇਹ ਚੱਲਦਾ। ਸੋ ਇਹ ਜਿਹੜੀ ਇਸ ਟਾਈਮ ਅਕਾਲੀ ਦਲ ਦਾ ਸੰਕਟ ਬਣਿਆ, ਇਹਦੇ ਵਿੱਚ ਇੱਕ ਦੋ ਦਿਨਾਂ ਦੇ ਵਿੱਚ ਕਾਫੀ ਜਿਹੜੀਆਂ ਸਪਸ਼ਟ ਤਸਵੀਰਾਂ ਆ ਜਾਣੀਆਂ ਨੇ ਉੱਘੜ ਕੇ ਕਿੱਧਰ ਨੂੰ ਕੀ ਹੁੰਦਾ। ਉਧਰ ਜਿਹੜੇ ਨਵੇਂ ਜਥੇਦਾਰ ਸਾਹਿਬ ਲਾਏ ਨੇ, ਜਿਨ੍ਹਾਂ ਦੀ ਤਾਜਪੋਸ਼ੀ ਕੀਤੀ ਗਈ ਆ ਕੁਲਦੀਪ ਸਿੰਘ ਗੜਗੱਜ ਹੋਰਾਂ ਦੀ, ਉਹਦੇ ਤੇ ਵੱਡਾ ਰੌਲਾ ਪੈ ਗਿਆ। ਜਿਹੜੇ ਤਰੀਕੇ ਨਾਲ ਤਾਜਪੋਸ਼ੀ ਕੀਤੀ ਆ ਉਹ ਪੈਣਾ ਹੀ ਸੀ। ਤਾਜਪੋਸ਼ੀ ਕਿਵੇਂ ਕੀਤੀ? ਪਹਿਲਾਂ ਤਾਂ ਗਿਆਨੀ ਰਘਬੀਰ ਸਿੰਘ ਨੂੰ ਜਿਵੇਂ ਲਾਹਿਆ ਤੇ ਨਵਾਂ ਜਥੇਦਾਰ ਸਾਹਿਬ ਲਾਇਆ, ਇਹ ਤੇ ਰੌਲਾ ਪੈਣ ਦੀ ਸੰਭਾਵਨਾ ਪਹਿਲਾਂ ਹੀ ਸੀ ਤਾਂ ਉਹ ਪੈ ਗਿਆ। ਹੁਣ ਦੂਜਾ, ਜਦੋਂ ਲਾ ਦਿੱਤਾ ਤਾਂ ਤਾਜਪੋਸ਼ੀ ਲਈ ਪਹਿਲਾਂ ਸਮਾਂ ਰੱਖਿਆ 10 ਵਜੇ ਦਾ, ਫਿਰ ਰਾਤ ਨੂੰ ਕਹਿੰਦੇ 2:30 3 ਵਜੇ ਹੀ ਜਥੇਦਾਰ ਸਾਹਿਬ ਨੂੰ ਤਾਜਪੋਸ਼ੀ ਉਹਨਾਂ ਦੀ ਕਰਤੀ ਜਿਹੜੇ ਨਵੇਂ ਲਾਏ ਆ। ਹੁਣ ਇਹ ਸਾਰਾ ਕੁਝ ਕਿਉਂ ਕੀਤਾ? ਇਹਦੇ ਤੇ ਵੱਡੇ ਵੱਡੇ ਬਿਆਨ ਆ ਗਏ ਨੇ। ਬੀਬੀ ਜਗੀਰ ਕੌਰ ਕਹਿੰਦੀ ਕਿ ਚੋਰੀ ਦੇ ਪੁੱਤ ਕਦੇ ਸ਼ੇਰ ਨਹੀਂ ਬਣਦੇ। ਕਿਉਂ? ਚੋਰੀ ਦੇ ਪੁੱਤ ਦਾ ਮਤਲਬ ਵੀ ਰਾਤ ਦੇ ਹਨੇਰੇ ਦੇ ਵਿੱਚ। ਹੁਣ ਗਿਆਨੀ ਹਰਪ੍ਰੀਤ ਹੋਰਾਂ ਨੇ ਕਿਹਾ, ਨਾ ਉੱਥੇ ਗ੍ਰੰਥ, ਨਾ ਉੱਥੇ ਪੰਥ, ਤੇ ਇਹ ਕਿਹੜੀ ਫਿਰ ਸਿੰਘ ਸਾਹਿਬ ਦੀ ਤਾਜਪੋਸ਼ੀ ਹੈ ਬਈ? ਪਰ ਜਿਹੜੇ ਉਧਰੋਂ ਬਿਆਨ ਆਇਆ ਸ਼੍ਰੋਮਣੀ ਕਮੇਟੀ ਦੇ ਬੰਦਿਆਂ ਦਾ, ਉਹ ਕਹਿੰਦੇ ਆ ਕਿ ਉੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਵੀ ਸੀ ਔਰ ਉੱਥੇ ਪੰਥ ਵੀ ਸੀ ਤੇ ਦੋਨਾਂ ਦੀ ਹਾਜ਼ਰੀ 'ਚ ਕੀਤਾ ਗਿਆ। ਹੁਣ ਪੰਥ ਕਿਹਨੂੰ ਕਿਹਾ ਜਾ ਰਿਹਾ ਹੈ? ਲੋਕ ਕਮੈਂਟ ਕਰ ਰਹੇ ਆ ਸੋਸ਼ਲ ਮੀਡੀਆ ਤੇ ਵੀ ਕੀ ਅਕਾਲੀ ਦਲ ਦੇ ਚਾਰ ਲੀਡਰ ਜਿਹੜੇ ਸ਼੍ਰੋਮਣੀ ਕਮੇਟੀ ਰਾਹੀਂ ਖੜੇ ਸੀ ਕੋਲ, ਉਹ ਪੰਥ ਨੇ? ਔਰ ਉਧਰ ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ, ਜਿਹੜਾ ਬੁੱਢਾ ਦਲ ਦੇ ਮੁਖੀ ਬਾਬਾ ਬਲਬੀਰ ਸਿੰਘ, ਉਹਨਾਂ ਨੇ ਸਖਤ ਵਿਰੋਧ ਕੀਤਾ। ਜਿਹੜੇ ਨਿਹੰਗ ਸਿੰਘ ਰਾਜਾ ਰਾਮ ਸਿੰਘ ਨੇ, ਉਹਨਾਂ ਨੇ ਬੜਾ ਸਖਤ ਵਿਰੋਧ ਕੀਤਾ। ਉਹ ਕਹਿੰਦੇ ਕਿ ਦੇਖੋ, ਇਹ ਸਭ ਕੁਝ ਪੰਥਕ ਮਰਿਆਦਾ ਦੇ ਉਲਟ ਹੋ ਰਿਹਾ ਔਰ ਇੱਥੋਂ ਤੱਕ ਗੱਲ ਉੱਠੀ ਹੈ ਕਿ ਅਸੀਂ ਨਵੇਂ ਜਥੇਦਾਰ ਨੂੰ ਅਕਾਲ ਤਖਤ ਸਾਹਿਬ ਦਾ ਜਥੇਦਾਰ ਮੰਨਣਾ ਹੀ ਨਹੀਂ। ਉਧਰ ਨਵੇਂ ਜਿਹੜੇ ਜਥੇਦਾਰ ਥਾਪੇ ਗਏ ਕੁਲਦੀਪ ਸਿੰਘ ਗੜਗੱਜ, ਉਹਨਾਂ ਦਾ ਬਿਆਨ ਆਇਆ। ਉਹ ਕਹਿੰਦੇ 2 ਦਸੰਬਰ ਵਾਲਾ ਜਿਹੜਾ ਫੈਸਲਾ ਅਕਾਲ ਤਖਤ ਸਾਹਿਬ ਨੇ ਕੀਤਾ ਸੀ, ਉਹ ਇੰਨ ਬਿੰਨ ਉਵੇਂ ਰਹੇਗਾ, ਜਿਹੜਾ ਸੁਖਬੀਰ ਬਾਦਲ ਤੇ ਅਕਾਲੀ ਦਲ ਦੇ ਆਗੂਆਂ ਨੂੰ ਸਜ਼ਾਵਾਂ ਦਿੱਤੀਆਂ ਗਈਆਂ। ਦੂਜਾ ਉਹਨਾਂ ਨੇ ਕਿਹਾ ਕਿ ਪੰਥ ਸਾਡੇ ਜਿਹੜੇ, ਬੜਾ ਇੱਕ ਹਾਸੇ ਭਰੇ ਲਹਿਜੇ 'ਚ ਉਹਨਾਂ ਨੇ ਕਿਹਾ, ਕਹਿੰਦੇ ਸਾਡੇ ਬੰਦਿਆਂ ਨੂੰ ਜੇ ਬਾਹਰੋਂ ਕੋਈ ਵੱਡਾ ਵਿਰੋਧ ਨਾ ਆ ਰਿਹਾ ਹੋਵੇ ਤਾਂ ਇਹ ਘਰੇ ਲੜ ਪੈਂਦੇ ਨੇ। ਇਹ ਬਿਆਨ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਦਿੱਤਾ। ਹੁਣ ਤੁਸੀਂ ਇਹਦੇ ਬਾਰੇ ਦੱਸਿਓ, ਕੀ ਕੁਲਦੀਪ ਸਿੰਘ ਗੜਗੱਜ ਸਾਹਿਬ ਠੀਕ ਕਹਿ ਰਹੇ ਨੇ ਜਾਂ ਗਲਤ ਕਹਿ ਰਹੇ ਨੇ? ਦੇਖੋ, ਇਹ ਜਿਹੜਾ ਰੌਲਾ ਹੈ, ਇਹਦੇ ਨਾਲ ਜਿਹੜੀ ਸਿੱਖੀ ਮਰਿਆਦਾ ਔਰ ਜਿਹੜਾ ਸਿੱਖ ਪੰਥ ਦਾ ਇੱਕ ਰੁਤਬਾ ਸੀ ਜਾਂ ਅਕਾਲ ਤਖਤ ਸਾਹਿਬ ਦਾ ਇੱਕ ਰੁਤਬਾ ਸੀ, ਉਹਨੂੰ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ, ਜਨਤਾ ਦੇ ਵਿੱਚ, ਦੇਸ਼ ਦੁਨੀਆ ਦੇ ਵਿੱਚ, ਮਤਲਬ ਮੈਂ ਅਫਸੋਸ ਨਾਲ ਕਹਿ ਸਕਦਾ ਕਿ ਉਹਨੂੰ ਛੋਟਾ ਕੀਤਾ ਜਾ ਰਿਹਾ ਹੈ, ਕਿਉਂਕਿ ਬਹੁਤ ਵੱਡਾ ਰੁਤਬਾ ਸੀ ਅਕਾਲ ਤਖਤ ਸਾਹਿਬ ਦਾ। ਤੇ ਅੱਜ ਜੋ ਕੁਝ ਹੋ ਰਿਹਾ ਹੈ, ਉਹ ਠੀਕ ਨਹੀਂ ਹੋ ਰਿਹਾ, ਉਹ ਗਲਤ ਹੋ ਰਿਹਾ। ਉਹਦੇ ਨਾਲ ਕਈ ਤਰ੍ਹਾਂ ਦੇ ਉਹ ਸਵਾਲ ਖੜੇ ਹੋਏ ਨੇ ਜਿਹੜੇ ਨਹੀਂ ਸੀ ਹੋਣੇ ਚਾਹੀਦੇ। ਬਹੁਤ ਮਿਹਰਬਾਨੀ, ਸ਼ੁਕਰੀਆ।